ਵਹਿਲਾ ਵਹਿਲਾ ਕਹਿੰਨੀ ਏਂ ਕਬੂਤਰ ਬਾਜ਼ਾਂ ਨੂੰ, ਤੂੰ ਜਾਣਦੀ ਕੀ ਕੁੜੀਏ ਸਾਡੇ ਦੱਸ ਰਾਜ਼ਾਂ ਨੂੰ। ਸਾਰਾ ਦਿਨ ਛਤਰੀ ਦੇ ਥੱਲੇ, ਸ਼ੌਂਕ ਸਾਡੇ ਸਭ ਤੋਂ ਅਵੱਲੇ। ਸਿਰ ਉੱਤੇ ਗੁਰੂਆਂ ਦਾ ਹੱਥ ਸਾਡੇ, ਓਏ ਤਾਂਹੀਓਂ ਤਾਂ ਕਰਾਉਂਦੇ ਬੱਲੇ ਬੱਲੇ। ਕਦੋਂ ਦਿਨ ਛਿਪਦਾ ਤੇ ਕਦੋਂ ਦਿਨ ਚੜ੍ਹਦਾ, ਜਦੋਂ ਛੱਡਦੇ ਆਂ ਹੱਥੀਂ ਬੱਚੇ ਪਾਲ ਕੇ। ਐਵੇਂ ਨਹੀਂ ਅਸਮਾਨਾਂ ਵਿੱਚ ਉੱਡਦੇ, ਨਾਂ ਬਣਦੇ ਆ ਬੀਬਾ ਰਾਤਾਂ ਗਾਲ ਕੇ। ਅੜੀ ਨਾਲ ਖੜ੍ਹ ਜਾਈਏ ਅੜ ਕੇ, ਉਂਜ ਪੂਰੀ ਦਾ ਏ ਸਭਨਾਂ ਲਿਹਾਜ਼ਾਂ ਨੂੰ। ਤੂੰ ਵਹਿਲਾ ਵਹਿਲਾ ਕਹਿੰਨੀ ਏਂ ਕਬੂਤਰ ਬਾਜ਼ਾਂ ਨੂੰ, ਤੂੰ ਜਾਣਦੀ ਕੀ ਬੀਬਾ ਸਾਡੇ ਦੱਸ ਰਾਜ਼ਾਂ ਨੂੰ। ਤੂੰ ਸੋਚਿਆ ਨਹੀਂ ਹੋਣਾ, ਅੱਖੀਂ ਵੇਖ ਲੈ, ਇਨਾਮਾਂ ਵਿੱਚ ਜਿੱਤਦੇ ਟਰੈਕਟਰ ਸਫਾਰੀਆਂ। ਵਿਦੇਸ਼ਾਂ ਤੱਕ ਸਾਡੇ ਕਬੂਤਰਾਂ ਦੇ ਚਰਚੇ, ਸਾਨੂੰ ਨਸਲਾਂ ਨੇ ਜਾਨ ਤੋਂ ਪਿਆਰੀਆਂ। ਇੱਕ ਦਿਨ 'ਚ ਰੁਪਈਏ ਲੱਖਾਂ ਜਿੱਤਦੇ, ਤੂੰ ਸਲਾਹੁੰਦੀ ਕਿਹੜੇ ਕੰਮ ਕਾਜਾਂ ਨੂੰ। ਤੂੰ ਵਹਿਲਾ ਵਹਿਲਾ ਕਹਿੰਨੀ ਏਂ ਕਬੂਤਰ ਬਾਜ਼ਾਂ ਨੂੰ, ਤੂੰ ਜਾਣਦੀ ਕੀ ਬੀਬਾ ਸਾਡੇ ਦੱਸ ਰਾਜ਼ਾਂ ਨੂੰ। ਜਿਹੜੀ ਰੁੱਤ 'ਚ ਵੀ ਏਸੀ ਕੰਮ ਛੱਡਦੇ, ਅਸੀਂ ਛੱਡ ਕੇ ਕਬੂਤਰਾਂ ਨੂੰ ਵੇਖੀਏ। ਲੋਕੀ ਪੋਹ ਮਾਘ 'ਚ ਅੱਗ ਸੇਕਦੇ, ਅਸੀਂ ਜੇਠ ਹਾੜ੍ਹ ਵਿੱਚ ਧੁੱਪਾਂ ਨਿੱਤ ਸੇਕੀਏ। ਸਿਖਰ ਦੁਪਹਿਰੇ ਰੰਗ ਸੜਦਾ, ਜਿਉਂ ਪੈਂਦੀ ਐ ਕੀੜੀ ਕਮਾਦਾਂ ਨੂੰ। ਤੂੰ ਵਹਿਲਾ ਵਹਿਲਾ ਕਹਿੰਨੀ ਏਂ ਕਬੂਤਰ ਬਾਜ਼ਾਂ ਨੂੰ, ਤੂੰ ਜਾਣਦੀ ਕੀ ਕੁੜੀਏ ਸਾਡੇ ਦੱਸ ਰਾਜ਼ਾਂ ਨੂੰ। ਚੰਗਿਆਂ ਖਿਡਾਰੀਆਂ ਨਾਲ ਗੱਲ ਚੱਲਦੀ, ਗੱਲ ਚੱਲਦੀ ਐ ਸੁੱਖੇ Arayan ਵਾਲੇ ਦੀ। ਚੰਗੀਆਂ ਖੇਡਾਂ ਦੇ ਵਾਂਗੂੰ ਸਾਡੀ ਖੇਡ ਹੈ, ਇਹ ਖੇਡ ਮੱਖਣੀ ਬਦਾਮਾਂ ਨਾਲ ਪਾਲੇ ਦੀ। ਮਹਿੰਗੀਆਂ ਖੁਰਾਕਾਂ ਇਹ ਖਾ ਕੇ ਫਿਰ ਜਿੱਤਦੇ ਸਿਰਾਂ ਦਿਆਂ ਤਾਜਾਂ ਨੂੰ। ਤੂੰ ਵਹਿਲਾ ਵਹਿਲਾ ਕਹਿੰਨੀ ਏਂ ਕਬੂਤਰ ਬਾਜ਼ਾਂ ਨੂੰ, ਤੂੰ ਜਾਣਦੀ ਕੀ ਬੀਬਾ ਸਾਡੇ ਦੱਸ ਰਾਜ਼ਾਂ ਨੂੰ, ਤੂੰ ਜਾਣਦੀ ਕੀ ਬੀਬਾ ਸਾਡੇ ਦੱਸ ਰਾਜ਼ਾਂ ਨੂੰ।